ਕਰਤੀ ਆ ਮਿਰਚ। ਸੋ ਸਾਰਿਆਂ ਤੇ ਲੱਗ ਜੇ, ਫਿਰ ਤੁਹਾਨੂੰ ਦਿਖਾਉਨੇ ਆ ਵੀ ਕਿੱਦਾਂ ਦੇ ਲੱਗਦੇ ਆ। ਲੱਗਣੇ ਤੇ ਵੈਸੇ ਸੋਹਣੇ। ਸੋ ਇਸ 'ਚ ਪਾਇਆ ਆਪਾਂ ਲੂਣ ਤੇ ਮਿਰਚਾਂ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅਸੀਂ ਵੀ ਘੈਂਟ ਆਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵਾਂ ਵਲੋਗ ਲੈ ਕੇ। ਸੋ ਅਸੀਂ ਡਾਈਟ ਫੋਲੋ ਕਰਦੇ ਹਾਂ। ਸਵੇਰੇ ਅਸੀਂ ਰੋਟੀ ਖਾ ਲੈਂਦੇ ਹਾਂ ਚਾਹ ਨਾਲ, ਤੇ ਅਸੀਂ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਕੀ ਖੀਰਾ ਖਾਂਦੇ ਹਾਂ।
ਅੱਜ ਹੀ ਖਾਧੀ, ਰੋਜ਼ ਥੋੜਾ ਖਾਂਦੇ ਆ। ਐਵੇਂ ਅੱਜ ਹੀ ਖਾਧੀ।
ਤੁਸੀਂ ਕਦੇ ਇਦਾਂ ਦੀ ਡਾਈਟ ਫੋਲੋ ਕੀਤੀ ਹੈ ਵੀ ਸਵੇਰੇ ਉੱਠ ਕੇ ਰੋਟੀ ਖਾ ਲਈ ਤੇ ਬਾਅਦ ਚੋਂ ਖੀਰਾ ਖਾ ਲਿਆ? ਡਾਈਟ ਬਾਅਦ ਚ ਡਾਈਟ ਫੋਲੋ ਕਰ ਲਈ
ਕਿਤੇ ਬਾਹਲੇ ਵੀ ਨਾ ਨਾ ਪਤਲੇ ਹੋ ਜਾਈਏ ਖਾ ਕੇ, ਤਾਂ ਏਦਾਂ ਕਰਦੇ ਆ ਵੀ ਬਾਹਲੇ ਨਾ ਕਿਤੇ ਪਤਲੇ ਹੋ ਜਾਈਏ।
ਹੈ। ਅੱਛਾ,
ਹਮ ਤੁਸੀਂ ਇਦਾਂ ਦੀ ਡਾਈਟ ਫੋਲੋ ਕਰਿਓ। ਹਾਂ,
ਆਹ ਦੇਖੋ, ਹੁਣ ਖੀਰਾ ਖਾਣ ਦੀ ਤਿਆਰੀ ਹੋ ਰਹੀ ਹੈ। ਸਵੇਰੇ ਢਿੱਡ ਤੇ ਭਰ ਲੈ ਰੋਟੀਆਂ ਨਾਲ, ਚਾਹ ਨਾਲ ਰੋਟੀਆਂ ਫਿਰ ਸਵਾਦ ਲੱਗਦੀਆਂ ਨਾ ਚੁੱਪੜ ਕੇ, ਤਾਂ ਕਰਕੇ।
ਆ ਸੁੱਕਾ ਜਿਹਾ ਇਹ ਕੀ?
ਸਾਡੇ ਪੱਕੀਆਂ ਦੀਆਂ ਰੋਟੀਆਂ ਆਹ ਦੇਖੋ, ਇੱਥੇ ਬਹਿ ਕੇ ਲਾਉਂਦੇ ਹੁੰਦੇ ਸਾਰਾ ਰੋਟੀ। ਆ ਵੀ ਇੱਕ ਆਹ ਲੱਗਿਆ ਹੋਇਆ ਅੰਦਰ ਦਾ, ਇਹ ਤਾਂ ਸਮਾਨ ਤੋਂ ਭੰਨਣ ਤੇ ਰਹਿੰਦਾ ਆ ਜਿਹੜਾ ਅੰਦਰ ਬੰਦਾ ਲਾਇਆ ਤੂੰ ਹੈਂ।
ਮੈਂ ਕਾਲੀ ਮਿਰਚ ਪਾ ਲਈ, ਕਾਲੀ ਮਿਰਚ ਪਾ ਲਈ।
ਸਰ ਰਸ ਕੜੀ ਬਣਾਈ ਸੀ ਨਾ, ਮੈਂ ਨਹੀਂ ਹੁਣ ਬੋਲੀ।
ਹਮ। ਸਵਾਦ ਆ, ਲੂਣ ਮਿਰਚ ਹੋਰ ਪਾਇਆ ਵਾ।
ਮੈਂ ਮੈਂ ਕਿਤੇ ਮੈਂ ਕਿਤੇ ਕਹਿਣ ਲੱਗੀ ਸਵਾਹ ਖਾ ਲਾ ਫਿਰ। ਨਹੀਂ, ਬੋਲੀ ਤਾਂ ਬੋਲੀ ਤੂੰ ਐਂ ਸੀ ਨਾ, ਕਹਿੰਦੀ ਸਵਾਦ ਆ ਸਵਾਦ।
ਨਹੀਂ, ਥੋੜਾ ਜਿਹਾ ਨਹੀਂ, ਵਿੱਚ ਉਹ ਥੋੜਾ ਲੂਣ ਫਿੱਕਾ ਸੀਗਾ। ਤੂੰ ਵੇਖੀ ਜਾਈ ਹੁਣ ਖਾਈ। ਥੋੜਾ ਲੂਣ ਪਾਤਾ, ਮਿਰਚ ਪਾਈ ਹੈ, ਮਸਾਲਾ ਪਾਇਆ, ਤੱਤੀ ਕਰ ਲੈਨੇ।
ਲੂਣ ਲਾਉਣ ਦਾ ਮੈਨੂੰ ਕਿਹੜਾ ਪਤਾ ਲੱਗਦਾ।
ਲੂਣ ਫਿੱਕਾ ਸੀ, ਟੇਸਟ ਬਣ ਜਾਂਦਾ। ਪਤਾ ਨਹੀਂ ਲੱਗਦਾ ਤੈਨੂੰ, ਤੂੰ ਤੇਰਾ ਮੂੰਹ ਆ ਕਿ ਕੀ ਆ?
ਸ਼ਟ ਅਪ। ਅੰਗਰੇਜ਼ੀ ਬੋਲੀ।
ਇਹਨੂੰ ਕਹਿੰਦੇ you are the understand, ਕੀ ਕਹਿੰਦੇ ਹੁੰਦੇ ਆ?
You are the understand. You are the understand. Shut up. ਕਿ ਮਾਈਂਡ your language. ਕਹੀਂ
ਸਾਨੂੰ ਨਿੱਕੀਆਂ ਰੋਟੀਆਂ ਪਕਾਉਣ ਲੱਗ ਪਏ ਲਾ ਹੈਂ।
ਕਹੀਂ Mind your language.
My your language,
Mind
mind
ਹਾਂ,
mind your language.
mind your language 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 language.
language language ਬਸ ਤੂੰ ਰਹਿਣ ਦੇ, ਰਹਿਣ ਦੇ ਬਈ, ਰਹਿਣ ਦੇ ਤੂੰ।
ਵੇਖ ਨਹੀਂ ਵੇਚ।
ਬਾ ਇੰਨੀ
ਪੜਾ ਕੇ ਕੀ ਕਰਨਾ?
ਇੰਨੀ ਅੰਗਰੇਜ਼ੀ ਤੇਰੇ ਨਹੀਂ, ਤੂੰ ਰਹਿਣ ਦੇ, ਨਾ ਹੀ ਬੋਲ ਤੂੰ। ਆ ਸਾਡੇ ਅੱਡੇ ਤੇ ਪ੍ਰੋਗਰਾਮ ਵੀ ਆ। ਹੈਂ ਹੈਂ
ਪਕੌੜਿਆਂ ਦਾ,
ਪਕੌੜਿਆਂ ਦਾ।
ਪਕੌੜਿਆਂ ਦਾ।
ਹੈਂ, ਕੀ ਹੈ?
ਮੈਂ ਪਕੌੜੇ
ਪਕੌੜਿਆਂ ਦਾ
ਆ ਵੇਖ, ਜੀਭ ਲਪ ਲਪਾਈ ਪਕੌੜਿਆਂ ਨਾਲ ਸੁਣ ਕੇ।
ਲੱਚ ਲੱਚ ਕਰਦੀ ਫਿਰਦੀ ਆ ਨਾ ਜੀ। ਚੱਲੀਏ ਆਪਾਂ ਖਾਣ? ਅੱਜ ਆਪਾਂ ਜਾਵਾਂਗੇ। ਹੈ, ਚੱਲੀਏ? ਦੋਨੇ ਜਣੇ ਤੁਰ ਕੇ ਜਾਵਾਂਗੇ ਅਸੀਂ ਪਕੌੜੇ ਖਾਣ ਅੱਡੇ ਤੇ।
ਠੀਕ ਹੈ, ਠੀਕ।
ਹੈ, ਚਲ ਠੀਕ ਆ, ਚੱਲ ਜੋਗੀ ਜਾਵਾਂਗੇ।
ਹੂੰ, ਚੱਲ ਜੋ। ਹੂੰ, ਜਾ ਕੇ ਦਿਖਾਓ ਫਿਰ।
ਵੇਖੀ ਹਾਂ, ਤੂੰ ਰੋਕ ਕੇ ਦਿਖਾਈ, ਅਸੀਂ ਜਾ ਕੇ ਦਿਖਾਵਾਂਗੇ ਤੈਨੂੰ।
ਜਾਈ ਫਿਰ।
ਵੱਡਾ ਨੇਤਾ ਤੂੰ।
ਆਹ ਦੇਖੋ ਜੀ, ਆਹ ਹੁੰਦੇ ਆ ਚਿੱਬੜ, ਜਿਸਕੋ ਹਮ ਚਿੱਬੜ ਕਹਤੇ ਹੈ। ਕਈ ਪੁੱਛਦੇ ਸੀ, ਕਹਿੰਦੇ ਚਿੱਬੜ ਕੀ ਹੁੰਦੇ ਆ? ਆਹ ਹੁੰਦੇ ਆ, ਤੇ ਇਹਨਾਂ ਨੂੰ ਛਿੱਲ ਕੇ ਉਹਦੇ ਚ ਕੁੰਡੇ ਚ ਕੁੱਟ ਕੇ ਤੇ ਫਿਰ ਲੂਣ, ਮਿਰਚ, ਗੰਢੇ ਹਨਾ ਪਾ ਕੇ।
ਹੂੰ ਖੱਟ ਮਿੱਠੀ ਬਣਦੀ ਆ ਇਹਨਾਂ ਇਹਨਾਂ ਖੱਟ ਮਿੱਠੀ ਬਣਦੀ ਆ।
ਹਾਂ, ਟੇਸਟ ਵੀ ਇਹਨਾਂ ਹੀ ਬਣਦਾ ਚਿੱਬੜ ਨਾਲ।
ਉਹ ਇਮਲੀ ਇਮਲੀ ਉਹ ਬਾਹਲੇ ਖੱਟੇ ਹੁੰਦੇ ਆ।
ਹਾਂ।
ਤੇ ਇਮਲੀ ਤੋਂ ਉਹਦਾ ਤਾਂ ਖਾ ਸਵਾਦ ਹੋਰ ਹੁੰਦਾ, ਇਹਨਾਂ ਦਾ ਹੋਰ ਹੁੰਦਾ।
ਹੂੰ,
ਇਹਨਾਂ ਦੇ ਨਾਲ ਤਾਂ ਆਪਣੇ ਨਰਮੇ ਚ ਵਾਧੂ ਹੋ ਜਾਂਦੀਆਂ ਮੱਲਾਂ ਮੁੱਲਾਂ।
ਚੱਲ।
ਬਥੇਰੇ ਲੱਗਦੇ ਹੁੰਦੇ ਆ।
ਸੋ ਹੁਣ ਬਣਾਉਣ ਲੱਗੇ ਜੀ ਅਸੀਂ ਚਿੱਬੜਾਂ ਦੀ ਚਟਨੀ। ਮੈਂ ਦਹੀਂ ਨਾਲ ਖਾਂਦਾ ਹੁੰਦਾ, ਬਹੁਤ ਘੈਂਟ ਲੱਗਦੀ ਆ। ਆ ਲੈ। ਸੋ ਤੁਹਾਨੂੰ ਦਿਖਾਉਂਦੇ ਆ, ਰੈਸਿਪੀ ਵੀ ਦਿਖਾਉਂਦੇ ਆ, ਜਿਹਨਾਂ ਨੂੰ ਨਹੀਂ ਬਣਾਉਣੀ ਆਉਂਦੀ ਬਣਾ ਸਕਦੇ ਹੋ। ਤੇ ਹਰੀ ਉਨੀ ਹਰੀ ਹਰੀ ਸਵਾਦ ਨਹੀਂ ਲੱਗਦੀ ਜਿੰਨੀ ਲਾਲ ਲਾਲ ਕਰਕੇ ਥੋੜ੍ਹੀ ਮਿਰਚ, ਹਾਂ, ਥੋੜੀ ਲਾਲ ਮਿਰਚਾਂ ਪਾ ਕੇ ਨਾ ਲਾਲ ਲਾਲ ਕੀਤੀ ਹੋਵੇ, ਜੇ ਉਹਦੀ ਵਾਲੀ ਗੱਲ ਹੋਊਗੀ ਨਾ ਜਿਹੜੀ, ਤਾਂ ਉਹ ਮੈਂ ਕਹਿੰਦਾ ਵੀ ਸਿਰਾ ਘੈਂਟ ਬਣਦੀ ਫਿਰ, ਲਾਲ ਲਾਲ ਜਿਹੜੀ ਬਣਦੀ।
ਉੱਥੇ ਹੁੰਦੇ ਹੋਣਗੇ ਤਾਂ ਹੀ ਆ। ਹਰੀ ਤਾਂ ਹਰੀਆਂ ਮਿਰਚਾਂ ਪਾ ਕੇ ਹੁੰਦੀ ਆ। ਆ ਲੈ, ਘਰ ਤਾਂ ਲਿਆਂਦੀ ਨਹੀਂ ਮੈਂ।
ਸੋ ਇਸ 'ਚ ਪਾਇਆ ਆਪਾਂ ਲੂਣ ਤੇ ਮਿਰਚਾਂ ਤੇ ਚਿੱਬੜ, ਚਿੱਬੜ ਚੀਰ ਕੇ ਛਿੱਲ ਕੇ ਪਾਤੇ।
ਮਿਰਚ ਵਾਹਵਾ ਪਾਈ ਆ। ਇਹ ਖੱਟੇ ਹੁੰਦੇ ਆ ਨਾ, ਤੇ ਜ਼ਿਆਦਾ ਮਿਰਚ, ਹਾਂ, ਜ਼ਿਆਦਾ ਪਾਉਣੀ ਪੈਂਦੀ ਆ।
ਹੂੰ, ਮਿਰਚ ਥੋੜੀ ਜ਼ਿਆਦਾ ਪਾਈ ਆ ਵੀ ਜਿਹੜੀ ਲਾਲ ਲਾਲ, ਥੋੜੀ ਲਾਲ ਲਾਲ ਜਿਹੀ ਹੋ ਜੂਗੀ ਨਾ ਚਟਨੀ।
ਲਾਲ ਲਾਲ ਵੀ ਜਿਵੇਂ ਥੋੜੀ ਮਿਰਚ ਪਾਈ ਨਾ, ਮਿੱਠੇ ਜਿਹੀ ਰਹੂਗੀ।
ਅੱਛਾ, ਹੂੰ,
ਖੱਟੇ ਹੁੰਦੇ ਆ ਨਾ ਇਹ, ਮਿਰਚ ਜ਼ਿਆਦਾ ਪਾਉਣੀ ਪੈਂਦੀ, ਤੇਜ਼ ਮਿਰਚ ਪਾਉਣੀ ਪੈਂਦੀ ਫੇਰ ਸਵਾਦ।
ਤਾਂ ਹੀ ਲਾਲ ਲਾਲ ਚਟਨੀ ਬਣੂਗੀ। ਤੇ ਬਣਨ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ, ਦੇਖਿਓ ਤੁਸੀਂ, ਦੇਖ ਕੇ ਫੀਲ ਆਉਂਦਾ।
ਲਾਲ ਮੁਰਗਾ,
ਹਾਂ, ਲਾਲ ਲਾਲ ਘੈਂਟ ਲੱਗੂਗੀ ਵਿੱਚ ਖਾਣਾ।
ਲਾਲ ਲਾਲ ਮੁਰਗਾ ਬਣ ਜਾਊਗਾ।
ਹੂੰ, ਚਿਕਨ ਸ਼ੈਸ਼ਰੀ ਬਣ ਜੂ, ਚਿਕਨ ਸ਼ੈਸ਼ਰੀ।
ਹੂੰ ਕਿਹੜੀ? ਹਰੇਕ ਵੀਡੀਓ ਚ ਤੂੰ ਆ ਹੀ ਗਈ ਨਾ, ਕਹਿਣਗੇ ਤੇ ਬੜੇ ਲੱਚ ਲੱਚ ਕਰਦਾ ਫਿਰਦਾ। ਕੀ ਕਰਨ ਲੱਗਾ?
ਤੇਰਾ Nail Art ਕਰਨ ਲੱਗਾ, ਤੇਰੇ Nail Art ਦੀ ਸ਼ੁਰੂਆਤ ਕਰਨ ਲੱਗੇ ਆ। ਹਾਂ ਲੈ,
ਹਾਏ ਨਾ ਕਾਰਡਾਂ ਚ ਕਾਰਡਾਂ ਥਾਣੀ ਕਰਨ ਲੱਗਾ।
ਪੈਸੇ ਤਾਂ ਹੈ ਹੀ ਨਹੀਂ ਵਿੱਚ,
ਪੈਸੇ ਦੇਂਗਾ ਮੈਨੂੰ?
ਪੈਸੇ ਹੈ ਹੀ ਨਹੀਂ। ਕਾਰਡ ਤੇ ਖਾਲੀ ਲਈ ਫਿਰਦੀ ਆ ਤੂੰ।
ਖਾਲੀ ਕੋੜ ਪਾਈ ਫਿਰਦੇ ਵਿੱਚ।
ਲੈ ਉਰੇ ਤੇਰੇ Nail Art ਕਰਾਂ। ਲੈ ਹੱਥ ਫੜਾ ਉਰੇ, ਹੱਥ ਫੜਾ।
ਓਏ, ਆ ਕੀ ਕਰੀ ਜਾਣਾ? ਆਹ ਤੇ ਮੇਰੇ
ਲੈ ਤਾਂ ਨੋ ਨੋ ਛੱਟ ਕਰਨਾ ਥੋੜਾ ਜਿਹਾ। ਲੈ ਉਰੇ ਲੈ।
ਨਹੀਂ ਨਹੀਂ, ਨਹੁੰ ਤੇ ਛੋਟੇ ਹੀ ਆ ਮੇਰੇ, ਵੱਡੇ ਨਹੀਂ ਗਏ ਇੰਨੇ।
ਹਾਂ, ਉਤਰ ਜਾਂਦਾ।
ਹੋਰ ਇਹ ਨਾ ਉਤਰਦੀ ਆ।
ਲੈ ਤੂੰ ਲਾ, ਮੈਂ ਨਹੀਂ ਮੈਂ ਮੈਨੂੰ ਕਿਹੜਾ ਲਾਉਣੀ ਆਉਂਦੀ ਜਿਹਨੂੰ ਫੜਾਇਆ ਤੂੰ।
ਲੈ
ਲਾਉਣ ਵਿੱਚ ਕੀ ਕਰਨਾ ਵਾ?
ਇਹ ਤਾਂ ਐਵੇਂ ਲੱਗਦਾ
ਹੁਣ ਹੋਣ ਲੱਗਾ ਮੰਮੀ ਦਾ nail art.
Nail art art ਕਹਿੰਦੇ ਇਹਨੂੰ।
Nail art, ਇਹ ਨਵਾਂ ਨਾਮ ਸੋਚਿਆ, ਨੇਲ ਆਰਟ।
ਅੱਛਾ,
ਤੈਨੂੰ ਡਿਜ਼ਾਈਨਰ ਬਣਾ ਦੇਣਾ ਮੈਂ ਅਸੀਂ।
ਮੈਨੂੰ ਵਧੀਆ ਜੀ।
ਹਾਂ,
ਜਾਊਂਗੀ ਫਿਲਮਾਂ 'ਚ ਭੱਜੀ ਲੰਗ ਮਾਰਦੀ,
ਫਿਲਮ ਫਿਲਮਾਂ ਚ ਅਗਲਾ ਨੇ ਬਾਹਰ ਕੱਢ ਦੇਣਾ।
ਕਹਿਣਾ ਇਹਨਾਂ ਦੀ ਬੁੱਢੀ ਤੇ ਲੰਗੜੀ ਆ। ਹੈ
ਇਹਨੇ ਪਤਾ ਪਤਾ ਕਿਵੇਂ ਭੱਜਿਆ ਕਰਨਾ ਫਿਲਮ ਚ ਪੜੀ ਇਹਨੂੰ, ਜਿਵੇਂ ਫਿਲਮ ਚ ਜੇ ਰੋਲ ਮਿਲ ਗਿਆ, ਉਹ ਉਹਨਾਂ ਨੇ ਕਹਿਣਾ ਭੱਜੋ, ਇਹਨੇ ਇਹਨੇ
ਐਵੇਂ ਕੀ ਪਤਾ ਉਦੋਂ ਇਦਾਂ ਦਾ ਟੱਪਾ ਨਾ ਹੀ ਵਜੇ, ਸਿੱਧਾ ਹੀ ਬਹੁਤ ਭੱਜੀ ਦਾ, ਉਦੋਂ ਥੋੜੋ ਦੜੰਗਾ ਲੱਗਦਾ ਇਦਾਂ।
ਇਹਨੇ ਐ ਭੱਜਣਾ ਉੱਥੇ। ਉਹਨਾਂ ਨੇ ਕਹਿਣਾ ਭੈਣ ਜੀ ਤੁਸੀਂ ਘਰੇ ਹੀ ਰਹੋ।
ਗੋਡੇ ਮਾਰਾਂਗੇ ਆਪਾਂ ਉਦੋਂ ਤਾਂ ਹੀ।
ਸੋ ਮੰਮੀ ਦਾ Nail Art ਹੋਣ ਲੱਗਿਆ ਸਟਾਰਟ। ਦੇਖਦੇ ਹਾਂ ਤੁਹਾਨੂੰ ਕਿੱਦਾਂ ਦੀ ਦੇਖਦੇ ਹਾਂ ਸਰ ਕਿੱਦਾਂ ਦੀ ਕਲਾਕਾਰੀ ਕਰਕੇ ਦਿਖਾਉਂਦੀ ਤੁਹਾਨੂੰ ਕਿ ਨਹੀਂ ਅੰਮੀ?
ਨਹੁੰ ਮੇਰੇ ਨਿੱਕੇ ਹੀ ਆ, ਬਾਹਲੇ ਵੱਡੇ ਨਹੀਂਗੇ।
ਫਿਰ ਕੀ ਹੋਇਆ ਨਹੀਂ ਇੰਨੇ ਚ ਹੋ ਜੂਗੀ।
ਲੈ ਨੇਲ ਪੇਂਟ ਚੂਜ਼ ਕਰੋ।
ਨੋ ਤੇ ਲਾ ਲਈ ਨੇਲ ਪਾਲਿਸ਼ ਤੇ ਹੁਣ ਕਰੀ ਜਾਂਦੇ ਸਾਫ਼। ਆ ਦੇਖ, ਐ ਤੈਨੂੰ ਪਾਰਲਰ ਖੋਲ ਕੇ ਦੇ ਦੀ, ਕੰਮ ਤਾਂ ਤੂੰ ਸਾਰੇ ਸਾਂਭ ਲੇਗੀ ਹਨਾ ਕਿ ਨਹੀਂ ਸਰ?
ਹੋਰ
ਸਾਂਭ ਲੇਗੀ?
ਹਾਂ
ਮੇਰਾ ਨੇਲ ਆਰਟ ਕਰਦੇ ਕਰੀ।
ਹਾਂ ਪਹਿਲਾਂ ਤੁਹਾਡਾ ਹੀ ਕਰ,
ਤੇਰਾ ਮੂੰਹ ਲਾਟ ਵੀ ਕਰ ਦੂੰ। ਨਹੀਂ, ਤੇਰਾ ਤਾਂ ਮੂੰਹ ਲਾਟ ਵੀ ਕਰ ਦੂੰ। ਨਹੀਂ ਲਾਟ ਛੱਡ
ਮੰਮੀ ਦਾ ਬਾਅਦ ਚ ਕਰਦੇ, ਪਹਿਲਾਂ ਤੁਹਾਡਾ ਹੀ ਕਰਦੇ।
ਚਲੋ ਵਧੀਆ ਗੱਲ।
ਕਹਿੰਦਾ, ਨਹੀਂ ਲਾਟ ਮੇਰੇ ਕਰ ਦਈਏ, ਨਹੀਂ ਲਾਟ ਛੱਡ, ਤੇਰਾ ਮੂੰਹ ਵੀ ਕਰ ਦਾਂਗੇ ਲਾਟ, ਭਾਵੇਂ ਢਾਹ ਕੇ ਨਾ ਕਰਨਾ ਪਵੇ।
ਹੁਣ ਲਾਈ ਜਾਂਦੀ ਲਾਈਟ ਲਿਪਸਟਿਕ,
ਲਿਪਸਟਿਕ।
ਲਿਪਸਟਿਕ ਨਹੁੰਆਂ ਤੇ ਲਾਈ, ਗੱਲਾਂ ਵੇਖ ਕਰਦਾ।
Nail polish.
ਨਹੀਂ ਨਹੀਂ, ਲਿਪਸਟਿਕ ਨਹੁੰਆਂ ਤੇ ਲਾਈ ਜਾਂਦੀ ਹੈ।
ਮੈਨੂੰ ਕੀ ਪਤਾ, ਮੈਂ ਕਿਹੜਾ ਲਿਪਸਟਿਕ ਲਾਉਂਦਾ ਰਿਹਾ।
ਲੈ ਲਓ, ਗੱਲਾਂ ਦਾ ਤਾਂ ਪਤਾ ਲੱਗਦਾ ਹੀ ਆ।
ਤੁਹਾਨੂੰ ਅੱਜ ਸਰਵ ਸਰਵ ਦੀ ਕ੍ਰੀਏਟਿਵ ਕ੍ਰੀਏਟੀਵਿਟੀ ਦਿਖਾਉਂਦੇ ਅੱਜ ਵੀ ਸਰ ਨੂੰ ਕੀ ਕੁਛ ਹੁੰਦਾ।
ਪੜ੍ਹੇ ਕਾਹਦੇ ਲਈ ਤੁਸੀਂ? ਪੜ੍ਹੇ ਕੀ ਆ?
ਸਰ ਨੂੰ ਵਾਹਵਾ ਕੁਛ ਹੀ ਹੁੰਦਾ, ਮੈਂ ਹੀ ਲੋਲਾ ਇੱਕ।
ਆਪੇ ਸਰ ਜਾਂਦਾ ਹੁੰਦਾ ਰਲ ਮਿਲ ਕੇ।
ਹੂੰ
ਲੋਲੂ ਲਾ ਲੈ।
ਉਹ ਨੇਲ ਪਾਲਿਸ਼ ਸੁਕਾਉਣ ਵਾਲੀ ਹੁੰਦੀ,
ਆ ਡਰਾਇਰ ਦੇਖੋ ਚੱਲਦੀ, ਡਰਾਇਰ ਦੇਖੋ ਚੱਲਦੀ ਇੱਧਰ। ਨੇਲ ਪਾਲਿਸ਼ ਸੁਕਾਉਣ ਵਾਲੇ, ਲਿਪਸਟਿਕ ਸੁਕਾਉਣ ਵਾਲੀ ਡਰਾਇਰ ਚੱਲਦੀ, ਲਿਪਸਟਿਕ।
ਉਹ ਮੰਗਾ ਦੋ ਸਾਨੂੰ। ਨੇਲ ਪਾਲਿਸ਼ ਲਾ ਕੇ ਇਹਦੇ ਵਿੱਚ ਰੱਖ ਦੋ, ਮਿੰਟ ਚ ਸੁੱਕ ਜਾਂਦੀ।
ਵਿੱਚ ਰੱਖੀ ਦੇ, ਹੱਥ ਵਿੱਚ ਰੱਖ ਕੇ।
ਮੈਂ ਫੂਕਾ ਹੀ ਮਾਰ ਫੂਕਾ ਹੀ ਮਾਰਦਾ ਕਰੂੰ, ਫੂਕਾ ਮਾਰ ਕੇ ਸੁਕਾ ਦੂੰਗਾ।
ਨਹੀਂ ਨਹੀਂ, ਹੱਥ ਵਿੱਚ ਰੱਖ ਕੇ ਭਾਵੇਂ ਸਾੜ ਲਈਏ।
ਮੈਂ ਕਾਹਤੋਂ ਪੈਸੇ ਲਾਉਣੇ, ਮੈਂ ਫੂਕਾ ਮਾਰ ਕੇ ਸੁਕਾ ਦਿਆ ਕਰੂੰਗਾ।
ਫੂਕਾ ਮਾਰ ਕੇ ਤੂੰ ਰੁਲਦ ਰੁਲਦ ਕਰਦਿਆ ਕਰਨੀ। ਮੈਨੂੰ ਲੱਗਦਾ ਉਹ ਕੋਈ ਲੱਗਣਗੇ, ਉਹ ਉਧਰ ਗਿਆ।
ਆਹ ਦੇਖੋ ਕਿੰਨੇ ਤਰ੍ਹਾਂ ਦੇ ਆ, ਦੇਖੋ ਇੰਨੇ ਤਰ੍ਹਾਂ ਲਈ ਫਿਰਦੀ ਤੂੰ ਤਾਂ। ਲੈ ਮੈਂ ਕਰ ਡਿਸਾਈਡ ਕਿਹੜਾ ਲਾਉਣਾ।
ਹਾਂ, ਨਹੀਂ ਜ਼ਿਆਦਾ ਸੋਹਣੇ ਲੱਗਣਗੇ ਆ ਜਿਹੜੇ ਹਨਾ, ਇਹ ਤੇ ਆ ਹੀ ਉੱਠਣਗੇ।
ਹੈਂ। ਹਮ।
ਹਾਂ, ਇਹਨੂੰ ਬੜਾ ਪਤਾ ਇੱਥੇ ਆਈ ਉੱਠਣਗੇ, ਜਿਵੇਂ ਨੇ Nail Art ਹੀ ਕਰਾਉਂਦੀ ਰਹਿੰਦੀ ਹੁੰਦੀ ਹੈ।
ਨਹੀਂ ਨਹੀਂ, ਤੇ ਫਿਰ ਫਿੱਕੀ ਤੇ ਡਾਰਕ ਹੀ ਵਧੀਆ ਲੱਗਦੇ। ਹਾਂ ਵੀ ਸੋਹਣੇ ਆ, ਹਾਂ ਵੀ ਸੋਹਣੇ ਆ।
ਹਾਂ ਹੂੰ ਲਾ ਦੇ ਤੇ ਤਿਤਲੀ, ਤਿਤਲੀ ਵਾਲਾ ਮੂੰਹ ਤਾਂ ਵੇਖ ਲੈ, ਤਿਤਲੀ ਲਾ ਦੇ ਇਹਦੇ।
ਐਵੇਂ ਤਿਤਲੀ ਲਾ ਕੇ ਕਹਿ ਉੱਡਣਾ ਜਾਈ ਕਿਤੇ ਆਸਮਾਨ ਤੇ।
ਲੈ ਕਰ ਹੱਥ, ਹੱਥ ਕਰ ਅੱਗੇ।
ਤਿਤਲੀ ਲਾ ਕੇ ਕਹਿੰਦਾ ਤਿਤਲੀ ਲਾ ਦੇ।
ਦੇਖਦੇ ਹਾਂ ਕੀ ਕਰਦੀ ਕ੍ਰੀਏਟੀਵਿਟੀ। ਹਲ ਹਾਂ, ਲਾ ਦੇ, ਲਾ ਦੇ। ਇੱਕ ਤਾਂ ਸਾਡਾ ਪਾਰਲਰ ਵਾਲਾ ਕੱਚਾ। ਇਹ ਆ ਚੱਕ ਚੱਕ, ਲਾ ਤਾਂ ਨਾਲ ਮੈਚ ਕਰ ਗਿਆ, ਕਰਤ ਗਿਆ ਮੈਚ। ਸੋ ਸਾਰਿਆਂ ਤੇ ਲੱਗ ਜੇ, ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦੇ ਲੱਗਦੇ ਆ। ਲੱਗਣੇ ਤੇ ਵੈਸੇ ਸੋਹਣੇ। ਸੋ ਮੰਮੀ ਦਾ ਹੋ ਗਿਆ ਨੇਲ ਐਕਸਟੈਂਸ਼ਨ, ਐਕਸਟੈਂਸ਼ਨ ਨਹੀਂ, Nail Art ਹਨਾ। ਦਿਖਾਈ ਮੰਮੀ? ਆ ਦੇਖੋ, ਹਲੇ ਜਲਦੀ ਜਲਦੀ ਦੇ ਵਿੱਚ ਕੀਤਾ, ਇੰਨਾ ਕੀ ਕੀਤਾ। ਆ ਦੇਖੋ, ਦੂਜਾ ਹੱਥ ਲਗਾ। ਆ ਦੇਖੋ, ਸਰ ਇਹ ਵੀ ਕਰ ਲੈਂਦੀ ਆ। ਜਿਹੜੇ ਕਹਿੰਦੇ ਸਰ ਨੂੰ ਕੰਮ ਨਹੀਂ ਕਰਨਾ ਆਉਂਦਾ, ਸਰ ਕੰਮ ਬਹੁਤ ਕਰ ਲੈਂਦੀ ਆ, ਪਰ ਇਹ ਦਿਖਾਇਆ ਨਹੀਂ ਕਦੇ, ਹਨਾ ਵੀ। ਬਸ ਥੋੜਾ ਟਾਈਮ ਹੀ ਆ ਸਰ ਨੂੰ, ਅਸੀਂ ਵੱਡਾ ਸਾਰਾ ਪਾਰਲਰ ਖੋਲ ਦੇਣਾ, ਬੁਟੀਕ ਖੋਲ ਦੇਣਾ, ਤਿੰਨ ਚਾਰ ਸ਼ੋਪਾਂ ਖੋਲ ਦੇਣੀਆਂ ਇਹਨੂੰ, ਸਾਰਾ ਕੁਝ ਸਾਂਭੀ ਰੱਖ ਆਪੇ।
ਅੱਛਾ, ਸਾਰੇ ਸ਼ਬ ਭੱਜੀ ਫਿਰਿਆ ਕਰੂੰ ਇਧਰ ਆ ਇੱਧਰ ਗਰਾਟ।
ਭੱਜੀ ਫਿਰੀ ਮੈਂ ਸਾਰਿਆਂ 'ਚ, ਇੱਕ ਲਾਈਨ 'ਚ ਹੀ ਖੋਲ ਦੇਣੀ ਆ। ਬੁਟੀਕ 'ਚੋਂ ਨਿਕਲੀ ਉਹ ਪਾਰਲਰ 'ਚ ਵੜ ਗਈ, ਪਾਰਲਰ 'ਚੋਂ ਨਿਕਲੀ ਹੋਰ ਕਿਸੇ 'ਚ ਵੜ ਗਈ, ਉਹ 'ਚੋਂ ਨਿਕਲੀ ਉਹ 'ਚ ਵੜ ਗਈ। ਇੱਦਾਂ ਇੱਦਾਂ ਕਰਨਾ ਅਸੀਂ ਕੰਮ, ਸਹੀ ਹੈ ਕਿ ਨਹੀਂ? ਚਲੋ ਇਹ ਹੋ ਗਿਆ ਨੇਲ। ਚਲੋ ਹੁਣ ਸਬਜ਼ੀ ਚੀਰੋ। ਨੇਲ ਤਲੇ ਤਾਂ ਚਲੋ ਹੁਣ ਸਬਜ਼ੀ ਚੀਰੋ, ਬਹਿਣਾ ਬੁਣਾ ਨਹੀਂ ਆ, ਸਬਜ਼ੀ ਚੀਰੋ।
ਮੈਂ ਥੋੜਾ ਲਾ ਕੇ ਬਹੂੰਗੀ ਫਿਰ ਹੁਣ ਬਹਿ ਕੇ ਦੇਖੀ ਐ ਕਰਕੇ।
ਚਲੋ ਓਏ ਬੈਠੀ ਹੈਗੀ। ਚਲੋ ਜਾ ਕੇ ਹੁਣ ਸਬਜ਼ੀ ਚੀਰੋ,
ਨਹੀਂ, ਕਹਿੰਦਾ ਕੰਮ ਕਰ, ਮੈਂ ਕੰਮ ਕਰਨ ਥੋੜਾ ਲਾਏ ਆ।
ਰਾਤ ਦੀ ਰੋਟੀ ਬਣਾਓ ਹੁਣ। ਚਲੋ
ਬਸ ਬਣਾਉਣੀ ਕੋਈ ਨੀ।
ਹੂੰ ਸੋ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਸਰਵ ਦੀ ਕਲਾਕਾਰੀ ਕਿੱਦਾਂ ਦੀ ਲੱਗੀ। ਇਹ ਵੈਸੇ ਅਸੀਂ ਥੋੜਾ ਜਲਦੀ ਜਲਦੀ ਕੀਤੀ ਆ, ਜੇ ਆਰਾਮ ਨਾਲ ਕਰਦੀ ਤਾਂ ਕੀ ਪਤਾ ਸਰ ਹੋਰ ਵਧੀਆ ਕਰਦੀ ਹੈ ਨਾ ਸਰ, ਕਿ ਨਹੀਂ?
ਲਾਈਟ ਨੇਲ ਪਾਲਿਸ਼ ਲਾਈਟ ਹੀ ਉਹ ਲਾਈ ਆਪਾਂ, ਇੰਨੀ ਜ਼ਿਆਦਾ ਨਹੀਂ ਲਾਈ।
ਹੂੰ ਜੇ ਸਰਵ ਕਰਦੀ ਫਿਰ ਹੋਰ ਵਧੀਆ ਕਰਦੀ। ਸੋ ਮੰਮੀ ਹੁਣ ਧੋਈ ਜਾਂਦੀ ਭਾਂਡੇ, ਅਸੀਂ ਖਾ ਲਈ ਰੋਟੀ। ਟਾਈਮ ਵਾਹਵਾ ਹੋ ਗਿਆ, ਨੌ ਸਾਢੇ ਨੌ ਹੋ ਗਿਆ, ਲੇਟ ਹੋ ਗਿਆ ਨਾ ਅੱਬੂ।
ਕਿਤੇ।
ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।